ਤਾਂ ਅਨਾਜ ਮੰਡੀਆਂ ਨੇ, ਜੇ ਅਨਾਜ ਮੰਡੀਆਂ ਨੇ ਤਾਂ ਉਰੇ ਛਾਣ ਛਣਾਈ ਕਰਨ ਵਾਲੇ, ਬੋਰੀਆਂ ਭਰਨ ਵਾਲੇ ਨੇ, ਸੀਲ ਸਨਾਈ ਕਰਨ ਵਾਲੇ ਨੇ, ਤਾਂ ਟਰੱਕ ਟਰਾਂਸਪੋਰਟਰ ਇੱਥੋਂ ਲੈ ਕੇ ਜਾਂਦੇ ਨੇ ਲੱਦ ਕੇ, ਤਾਂ ਸੈਲਰਾਂ 'ਚ ਜਾਂਦੀ ਹੈ, ਉੱਥੋਂ ਜਾ ਕੇ ਪੀੜਾਈ ਹੋ ਕੇ ਚੌਲ ਹੈ ਚਾਹੇ ਕਣਕ ਸੈਲਰਾਂ ਉਹ ਗੋਦਾਮਾਂ 'ਚ ਜਾਂਦੀ ਹੈ। ਫਿਰ ਉਹ ਭੈਣੋ ਭਰਾਵੋ, ਇੱਥੋਂ ਸਾਰਾ ਕੁਛ ਸਾਫ਼ ਹੋ ਜਾਣਾ ਹੈ।
ਠੀਕ ਹੈ।
ਖਾਸ ਕਰਕੇ ਮੈਂ ਸਾਡੇ ਮਜ਼ਦੂਰ ਭਾਈਆਂ ਨੂੰ ਕਹਿਣਾ, ਪਰ ਸਾਡੀ ਗੱਲ ਨੂੰ ਸੁਣ ਲਓ, ਧਿਆਨ ਨਾਲ ਸੁਣ ਲਓ ਭੈਣੋ ਭਰਾਵੋ, ਉਰਾ ਪਰਾਂ ਨਾ ਬੈਠਿਆ ਕਰੋ। ਆ ਫੇਰ ਜੇ ਬੋਰੀਆਂ 'ਚ ਦਾਣੇ ਪੈਣਗੇ, ਫੇਰ ਅਸੀਂ ਉਰੇ ਕੰਮ ਕਰਾਂਗੇ। ਸਾਡਾ ਜਿਹੜਾ ਨਾ ਖੇਤੀ ਖਰੜੇ ਦੇ ਨਾਲ ਕਿਸਾਨੀ ਔਰ ਮਜ਼ਦੂਰੀ ਇੰਨੀ ਜੁੜੀ ਹੋਈ ਹੈ ਕਿ ਇਹ ਤੋਂ ਬਿਨਾਂ ਸਾਡਾ ਕੱਖ ਵੀ ਨਹੀਂ ਹੈਗਾ। ਇਸ ਕਰਕੇ ਅਸੀਂ ਕਹਿੰਦੇ ਆ, ਖਾਸ ਕਰਕੇ ਮਜ਼ਦੂਰ ਭੈਣ ਭਰਾਵਾਂ ਨੂੰ, ਐਡਾ ਬੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਕਿ ਦੱਸ ਹੀ ਨਹੀਂ ਸਕਦੇ। ਜਿਹੜੇ ਕਿ ਇੱਕ ਫਸਲ ਅਸੀਂ ਬੀਜੀ ਹੈ, ਸਾਨੂੰ ਛੇ।